ਲੈ ਵੀ ਜੋ ਜੋ ਫੱਟੇ ਚੱਕਣੇ ਆ ਪੂਰੀ ਆਵਾਜ਼ ਦੇ ਨੱਥੂ, ਐ ਸਿਰਾ ਲਾਉਣਾ ਤੇ ਲਾਉਣਾ ਵੀ ਸੁਰ ਚ ਆ ਪੂਰਾ।
ਮੈਂ ਆ ਬਸ
ਜੇ ਸੁਰ ਬੇਸੁਰਾ ਤੂੰ ਕੱਟ।
ਨਹੀਂ ਨਹੀਂ, ਕੱਟਣਾ ਕਾਤੋਂ ਤੂੰ ਨੱਥੂ ਹੈਗਾ ਯਾਰ ਆਪਣਾ।
ਹਾਂਜੀ।
ਚਲੋ ਓਕੇ ਬਾਏ, ਕਰੋ ਸਟਾਰਟ।
ਉਹ ਹੋਵੇ ਜੇ ਨਾਲ ਜਨਾਨੀ, ਠੇਕੇ ਤੇ ਖੜੀਏ ਨਾ, ਥਾਣੇ ਵਿੱਚ ਜਾ ਕੇ ਬਾਲਾ ਅਫਸਰ
ਨਾਲ ਲੜੀਏ ਨਾ।
ਥਾਣੇ ਵਿੱਚ ਜਾ ਕੇ ਬਾਲਾ
ਅਫਸਰ ਨਾਲ ਲੜੀਏ ਨਾ।
ਵੈਰੀ ਦੇ ਘਰ ਜਾ ਕੇ ਵੀ ਖਾਈਏ ਨਾ ਖਾਣੇ ਨੂੰ, ਦਈਏ ਨਾ ਭੇਤ ਪਿੰਡ ਦਾ ਨੇੜੇ ਦੇ ਥਾਣੇ ਨੂੰ, ਦਈਏ ਨਾ ਭੇਤ ਪਿੰਡ ਦਾ ਨੇੜੇ ਦੇ ਥਾਣੇ ਨੂੰ। ਹੁੰਦੇ ਜੋ ਘਟੀਆ ਬੰਦੇ ਦੂਜੇ ਨੂੰ ਉਂਗਲ ਲਾਉਂਦੇ, ਕਰਦੇ ਨੇ ਮਿੱਠੀ ਚੁਗਲੀ ਪਿੰਡਾਂ ਵਿੱਚ ਕਤਲ ਕਰਾਉਂਦੇ, ਕਰਦੇ ਨੇ ਮਿੱਠੀ ਚੁਗਲੀ ਪਿੰਡਾਂ ਵਿੱਚ
ਕਤਲ ਕਰਾਉਂਦੇ। ਹੂੰ ਹੂੰ।